ਤਿੰਨ ਧੀਆਂ ਦੇ ਪਿਓ ਨੇ ਕੀਤਾ ਅਜਿਹਾ ਕੰਮ ਕਿ ਗੁੱਸੇ ਵਿੱਚ ਭੜਕੀ ਪਤਨੀ। ਪਤਨੀ ਨੇ ਫਿਰ ਆਪਣੇ ਪਤੀ ਦੇ ਖੋਲ ਦਿੱਤੇ ਇੱਕ ਇੱਕ ਕਰਕੇ ਸਾਰੇ ਰਾਜ਼। ਪਤਨੀ ਨੇ ਕਿਹਾ ਕਿ ਉਸਦੇ ਬਾਹਰ ਕਿਸੇ ਲੜਕੀ ਦੇ ਨਾਲ ਨਾਜਾਇਜ਼ ਸਬੰਧ ਨੇ ਤੇ ਕਿਸੇ ਨੂੰ ਉਸਨੇ ਲੜਕੀ ਨਾਲ ਦੇਖਿਆ ਤਾਂ ਮੁਹੱਲੇ ਦੇ ਵਿੱਚ ਆਈ ਤਾਂ ਹੰਗਾਮਾ ਕੀਤਾ।
ਤੇਰੀ ਕੀ ਲੱਗਦੀ ਆ ਉਹ?
मेरी बेटी है।
ਆ ਖੜੀ ਮੰਮੀ, ਮੇਰਾ ਜੀਜਾ ਭੱਜਿਆ।
ਘਰ ਵਾਲਾ ਇਹਦੀ ਭੈਣ ਨੂੰ ਲੈ ਕੇ ਭੱਜ ਗਿਆ।
ये सारा कुछ इसके साथ है।
ਮੈਂ ਹੱਸ ਕੇ
ਨਹੀਂ, ਰਾਤ ਦੇ ਨੌਂ ਦਸ ਵਜੇ ਨਾ ਇਹ ਕੋਈ ਕੰਮ ਕਰਨਾ, ਸਵੇਰੇ ਤੁਹਾਨੂੰ ਆਉਂਦੀ ਨਹੀਂ ਹੈ ਕੀ ਗੱਲਬਾਤ?
नौ बजे ये तो कभी घर गेट नहीं खोलने देती है, कभी अंदर आके अंदर पर कोई ਗੱਲ करो।
ਤੂੰ ਦਿਨੇ ਗੱਲ ਕਰਨਾ, ਰਾਤ ਨੂੰ ਐ ਗੱਲ ਕਰਿਆ ਕਰੋ। ਹਾਂ, ਰਾਤ ਆਉਂਦੀ ਹੈ ਤੁਹਾਨੂੰ ਇਹ ਗੱਲਾਂ ਯਾਦ ਆਉਂਦੀਆਂ।
ਮੇਰੀ ਭੈਣ ਨੇ ਮੇਰੇ ਘਰ ਵਾਲਾ ਫਸਾ ਲਿਆ ਹੋਇਆ।
ਅੱਛਾ, ਇਹਦੀ ਭੈਣ ਨੇ ਘਰ ਨਾਂ ਵਗੈਰਾ ਪਤਾ ਕੋਈ?
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ ਤੁਹਾਡੇ ਹਸਬੰਡ
ਸ਼ੀਤਲ ਦਾ ਨਾਮ ਹੈ ਇਹਦੀ ਭੈਣ ਦਾ।
ਉਹਨੇ ਵਸਾ ਲਿਆ?
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਜੀ?
ਮੇਰਾ ਨਾਮ, ਮੇਰੇ ਘਰ ਵਾਲੇ ਦਾ ਨਾਮ ਅਰੁਣ ਹੈ।
ਤੇ ਤੁਹਾਡਾ ਨਾਮ ਕੀ?
ਮੇਰਾ ਨਾਮ ਨਿਭਾ ਹੈ।
ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਬਸਤੀ ਨੂੰ ਬਰਫ ਕਾਰਖਾਨੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਤੁਹਾਡੇ ਹਸਬੰਡ ਆ, ਕੀ ਇਹਨਾਂ ਦੇ ਨਾਲ ਜੌਬ ਵਗੈਰਾ ਕਰਦੇ ਸੀ, ਕਿੱਦਾਂ ਵੀ ਉਹਨਾਂ ਦੀ ਅਟੈਚਮੈਂਟ?
ਨਹੀਂ, ਜੌਬ ਨਹੀਂ ਕਰਦੇ ਸੀਗੇ, ਇਹ ਪਤਾ ਨਹੀਂ ਕਿੱਦਾਂ ਮਿਲ ਗਏ ਆਪਸ ਚ।
ਨਹੀਂ ਜ- ਇਹਨਾਂ ਦੀ ਸਿਸਟਰ ਨੂੰ ਮੈਂ ਕਿੱਦਾਂ ਸਮਝ ਲੱਗੀ ਤੁਸੀਂ ਕਹਿ ਰਹੇ ਇਹਨਾਂ ਦੀ ਭੈਣ ਨਾਲ, ਮਤਲਬ ਕੌਣ ਹੈ, ਕੌਣ ਹੈ ਜਿਨ੍ਹਾਂ ਨਾਲ ਗੱਲਬਾਤ, ਇਹਨਾਂ ਦੀ ਗੱਲਬਾਤ ਕੋਈ ਇਹਨਾਂ ਦੀ ਆਪਸ?
ਹਾਂਜੀ, ਫਰੈਂਡਸ਼ਿਪ ਸੀਗੀ ਇਹ ਦੋਨੇ ਦੀ।
ਅੱਛਾ, ਤੁਹਾਨੂੰ ਕਦੀ ਪਤਾ ਨਹੀਂ ਲੱਗਾ ਇਸ ਚੀਜ਼ ਨੂੰ?
ਮੈਨੂੰ ਪਤਾ ਸੀਗਾ, ਇਹਨਾਂ ਦੇ ਘਰ ਵੀ ਇਹਦੇ ਇਹਨਾਂ ਦੇ ਇਹਦੀ ਭੈਣ ਨੂੰ, ਇਹਦੇ ਘਰ ਨੂੰ ਮੈਂ ਸਾਰੇ
दो तीन महीने से पता लगा सर।
अच्छा।
दो तीन महीने पहले मेरे कुड़ी आई।
ਤੁਸੀਂ ਕੀ ਲੱਗਦੇ ਇਹਨਾਂ ਦੇ?
मैं इसकी माँ लगती हूँ।
ਠੀਕ ਹੈ, ਹਾਂਜੀ ਹਾਂਜੀ।
ठीक है सर, ये किराए ते रहती है, ठीक है। इसका भी लव मैरिज है, लव मैरिज कराई हुई है।
ਠੀਕ ਹੈ।
ठीक है, जब ये लव मैरिज कराया तो ਮੁੰਡਾ मेरे घर दो दौड़ दौड़ कराता था, ਮੇਰੇ ਨਾਲ ਤੋੜ दो, ਮੇਰੇ ਨਾਲ ਤੋੜ दो।
ਅੱਛਾ।
समझ गए?
ਪਰ ਕਿੱਦਾਂ ਦੇ ਰਹੇ ਹੋ ਤੇ ਕਿੰਨੇ ਬੇਟੇ ਹੈਗੇ ਆਪਣੇ?
इसका बेटे को तीन बेटी है।
ਇਹਨਾਂ ਦੇ ਕਿੰਨੇ ਬੇਟੇ ਨੇ?
ਮਾਮਲਾ jalandhar ਦਾ ਹੈ, ਜਿੱਥੇ ਬਸਤੀ ਨੌ ਦਾ ਰਹਿਣ ਵਾਲਾ ਇੱਕ ਸ਼ਾਦੀਸ਼ੁਦਾ ਵਿਅਕਤੀ ਜੋ ਕਿ ਆਪਣੀ ਪ੍ਰੇਮਿਕਾ ਦੇ ਨਾਲ ਫਰਾਰ ਹੋ ਗਿਆ। ਹੰਗਾਮਾ ਕਰ ਰਹੀ ਔਰਤ ਨੇ ਦੱਸਿਆ ਕਿ ਉਸ ਦਾ ਪਤੀ, ਜਿਸ ਦੇ ਕਿ ਤਿੰਨ ਧੀਆਂ ਨੇ, ਅਤੇ ਇਸ ਮਹੱਲੇ ਦੇ ਵਿੱਚ ਇਸ ਦੀ ਭੈਣ ਦੇ ਨਾਲ ਫਰਾਰ ਹੋ ਗਿਆ। ਉੱਥੇ ਦੂਸਰੀ ਧਿਰ ਦੀ ਮਹਿਲਾ ਨੇ ਗੱਲਬਾਤ ਕਰਦੇ ਹੋਏ ਇਸ ਪੀੜਤ ਮਹਿਲਾ ਤੇ ਹੀ ਗੰਭੀਰ ਇਲਜ਼ਾਮ ਲਗਾ ਦਿੱਤੇ।
ਹਾਂਜੀ, ਮੈਂ ਕੀਤੀ। ਇਹ ਸਰ ਭਾਜੀ ਸਾਡੇ ਦਰਵਾਜ਼ੇ
ਪਿੱਛੇ ਹੋ ਜਾ ਤੂੰ, ਤੂੰ ਵੀ ਅੱਗੇ ਲੈਣ ਜਾ ਰਿਹਾ, ਲੈਣ ਜਾ ਰਿਹਾ।
ਸਾਡੀ ਕੁੜੀ ਨੂੰ ਕਿੱਥੋਂ ਗਾਇਬ ਕੀਤਾ ਹੋਇਆ ਪੰਜ ਇਹਨੇ ਤੇ ਇਹਦੇ ਘਰ ਵਾਲੇ ਨੇ, ਨੇਹਾ ਤੇ ਵਾਈਫ ਆਫ ਇੱਥੇ ਹੀ ਹੈ। ਇਹਦਾ ਘਰ ਵਾਲਾ ਸਾਡੀ ਕੁੜੀ ਨੂੰ ਗੱਲ ਇਹ ਨਹੀਂ ਦੱਸਦੀ ਪਈ ਕਿ ਇਹਦਾ ਘਰ ਵਾਲਾ ਕਿੱਥੇ ਹੈਗਾ। ਮੈਂ ਪੰਜ ਨੰਬਰ ਥਾਣੇ ਉੱਥੇ। ਇਹ ਸਾਡੇ ਦਰਵਾਜ਼ੇ ਤੇ ਮੀਡੀਆ ਲੈ ਕੇ ਸਾਨੂੰ ਮਾਰਨ ਦੀ ਧਮਕੀਆਂ ਦਿੰਦੀ ਪਈ ਹੈ, ਉੱਤੋਂ ਗੰਦੇ ਗੰਦੀਆਂ ਗਾਲਾਂ, ਦੋ ਤਿੰਨ ਭਰਾ ਲੈ ਕੇ ਆਈ ਹੋਈ ਹੈ ਆਪਣੇ, ਤਮਾਸ਼ਾ ਕਰਦੀ ਪਈ ਹੈ ਸਾਡੇ ਦਰਵਾਜ਼ੇ ਤੇ। ਝੂਠ ਪੂਰਾ ਸਿਰਾ ਸਿਰ ਝੂਠ ਬੋਲ ਰਹੀ ਹੈ, ਤੁਹਾਨੂੰ ਦੱਸ ਰਹੀ ਹਾਂ। ਇਹ ਗੰਦੀ ਜਨਾਨੀ ਹੈ, ਇਹ ਕੰਮ ਹੀ ਇਹ ਕਰਦੀ, ਕੁੜੀਆਂ ਦੀ ਸੈਟਿੰਗ ਕਰਾਉਂਦੀ ਮੁੰਡਿਆਂ ਦੇ ਨਾਲ ਪੈਸੇ ਹੈ।
ਮੈਡਮ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਸ ਚੀਜ਼ ਦਾ?
ਇਹਦਾ ਪ੍ਰੂਫ ਤੁਹਾਨੂੰ ਇਹ ਮਿਲ ਜੂਗਾ, ਉਹਦਾ ਪ੍ਰੂਫ ਵੀ, ਇਹਦੇ ਫੋਨ ਡਿਟੇਲਾਂ ਕਢਾਓ, ਚੈੱਕ, ਸਾਰਾ ਕੁਝ ਮਿਲ ਜਾਣਾ ਤੁਹਾਨੂੰ। ਇਹ ਗੰਦੀ ਜਨਾਨੀ ਹੈ, ਹੋਰ ਕੁਝ ਨਹੀਂ।
ਮੈਡਮ, ਇਹਨਾਂ ਵੱਲੋਂ ਇੱਕ ਵੀਡੀਓ ਦਿਖਾਈ ਜਾ ਰਹੀ ਹੈ ਜਿਹਦੇ ਵਿੱਚ ਤੁਸੀਂ ਕਹਿੰਦੇ ਵੀ ਤੁਹਾਡੇ ਤੁਸੀਂ ਤੁਸੀਂ ਆ ਕੇ ਘਰ ਆ ਗਏ ਘਰ ਗਏ ਸੀ ਇਹਨਾਂ ਦੇ ਨਾਲ।
ਤੁਹਾਡੇ ਸਿਸਟਰ ਵੀ ਨੇ, ਤੁਹਾਡੇ ਸਿਸਟਰ ਵੀ ਨੇ, ਤੁਸੀਂ ਵੀ ਉਹ ਅ, ਮਤਲਬ ਤੁਸੀਂ ਸਾਰੇ ਜੁੜੇ ਹੋ ਤਾਂ ਇੱਕ ਵੀਡੀਓ ਸ਼ੋਅ ਕਰ ਰਹੇ ਨੇ, ਉਹ ਕਿੱਥੋਂ ਦੀ ਵੀਡੀਓ ਹੈ ਮੈਡਮ?
ਹਾਂ ਭਾਜੀ, ਇਹਦੇ ਘਰ ਵਾਲੇ ਨੂੰ ਤੇ ਇਹਨੂੰ ਮੈਂ ਸਮਝਾਣ ਗਈ ਸੀਗੀ ਕਿ ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ, ਤੇਰੇ ਘਰ ਆਪ ਦੀ ਧੀਆਂ ਤਿੰਨ ਹੈਗੀਆਂ ਆ, ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ। ਇਹ ਕਹਿੰਦੀ ਤੁਸੀਂ ਆਪਣੇ ਘਰ ਜਾਓ, ਮੈਂ ਆਪਣੇ ਮੈਂ ਆਪਣੇ ਘਰ ਵਾਲੇ ਨੂੰ ਕੁਛ ਨਹੀਂ ਕਰਨਾ, ਮੇਰਾ ਘਰ ਵਾਲਾ ਪੰਜਾਬੀ ਆ, ਉਹਨੂੰ ਆਪਾਂ ਕੋ ਤੁਸੀਂ ਕੋਈ ਕੁਛ ਨਹੀਂ ਕਰ ਸਕਦਾ। ਇਹਨੇ ਇਹ ਅੱਗੋਂ ਜਵਾਬ ਦਿੱਤਾ ਮੈਨੂੰ ਉੱਥੇ।
ਯਾਨੀ ਕਿਤੇ ਨਾ ਕਿਤੇ ਤੁਹਾਨੂੰ ਭਨਕ ਸੀ ਕਿ ਕਿਤੇ ਨਾ ਕਿਤੇ ਜਿਹੜਾ ਕੀ ਹੈ
ਪੁਲਿਸ ਪਹੁੰਚ ਚੁੱਕੀ ਹੈ।
ਸਾਡਾ ਪਲ ਪਸ਼ੂ ਇੱਥੇ ਆਇਆ।
ਸੋ ਮੌਕੇ ਤੇ ਅੰਦਰ ਦੀ ਡਿਊਟੀ ਹੋਵੇ
ਸੁਣੋ ਮੈਮ, ਕਿਤੇ ਨਾ ਕਿਤੇ ਤੁਹਾਨੂੰ ਇਸ ਚੀਜ਼ ਦੀ ਭਨਕ ਸੀ ਫਿਰ ਕੀ, ਯਾਨੀ ਕਿ ਤੁਹਾਡੀ ਸਿਸਟਰ ਦਾ
ਸਾਨੂੰ ਕੋਈ ਭਨਕ ਨਹੀਂ ਸੀਗੀ, ਸਾਡੇ ਏਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ।
ਥੋੜੀ ਹੌਲੀ ਬੋਲਿਆ ਕਰ ਯਾਰ, ਤੂੰ ਉੱਚੀ ਬੋਲਦਾ।
ਹੋਈ ਆਈ ਹੋਈ ਹੈ, ਇਹ ਗਾਂ ਵੀ ਲੋਕਾਂ ਦੀ ਕੁੜੀਆਂ ਭਜਾਉਂਦੀ ਹੀ ਹੈਗੀ ਹੈ।
ਮੈਡਮ, ਇਸ ਚੀਜ਼ ਦਾ ਕੋਈ ਸਬੂਤ ਹੈ?
ਦੀਦੀ, ਇਹਦੇ ਪੁੱਛੋ, ਇਹ ਵੱਡੀ ਕੁੜੀ ਦਾ ਪਿਓ ਦਾ ਨਾਮ ਪੁੱਛੋ, ਇਹਦਾ ਛੋਟੇ ਬੱਚੇ ਦਾ ਪਿਓ ਦਾ ਨਾਮ ਪੁੱਛੋ, ਇਹਨੂੰ ਪੁੱਛੋ ਇਹਦਾ ਘਰ ਵਾਲਾ ਪਹਿਲਾਂ ਕਿੱਥੇ ਹੈ, ਪਹਿਲਾਂ ਘਰ ਵਾਲੇ ਨੂੰ ਕਿਉਂ ਛੱਡ ਕੇ ਆਈ ਹੈ। ਇਹ ਗੰਦੀ ਜਨਾਨੀ
ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਕਿ ਦੋਨੇ ਧਿਰਾਂ ਨੂੰ ਥਾਣੇ ਬੁਲਾ ਕੇ ਮਾਮਲੇ ਦੀ ਜਾਂਚ ਕਰਾਂਗੇ।
ਮੇਰਾ ਨਾਮ ਐਸਆਈ ਜਗਤਾਰ।
ਕਿਹੜੇ ਥਾਣੇ ਤੋਂ ਭਾਜੀ?
ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ।
ਅੱਛਾ।
ਵਗਾ ਕੇ ਬਾਹਰ ਗਏ, ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਦੋਨਾਂ ਵੱਲੋਂ ਦਰਖਾਸਤ ਦਿੱਤੀ। ਸਵੇਰ ਦਾ ਟਾਈਮ ਦਿੱਤਾ ਜੀ ਨੌ ਵਜੇ ਦਾ, ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਮਲੇ ਦੇ ਵਿੱਚ ਕੀ ਜਾਂਚ ਦੇ ਵਿੱਚ ਖੁਲਾਸਾ ਹੁੰਦਾ ਹੈ, ਕਿਉਂਕਿ ਪਤਨੀ ਦਾ ਇਲਜ਼ਾਮ ਆ ਕਿ ਉਸਦਾ ਪਤੀ ਲੜਕੀ ਦੇ ਨਾਲ ਫਰਾਰ ਹੋ ਗਿਆ ਤੇ ਆਪਣੇ ਤਿੰਨ ਬੱਚੇ ਵੀ ਛੱਡ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।